ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸੇ ਨੇ ਐਡ ਲਾਉਣੀ, ਨੰਬਰ ਚੱਲੀ ਜਾਂਦਾ, ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੋ। Video like, share, comment, channel follow ਕਰ ਦਿਆ ਕਰੋ। ਆਪਾਂ ਲੈ ਕੇ ਆਏ ਚਾਰ ਟਰਾਲੇ ਇੱਕੇ ਵੀਰ ਦੇ। ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ, ਲਾਈਕ ਕਰ ਦਿਓ। ਤੇ ਸੋਲਾਂ ਫੁੱਟਾ ਟਰਾਲਾ ਇਹ, ਏਰੀਆ ਅੰਮ੍ਰਿਤਸਰ, ਪਿੰਡ ਮਨੀਠਾ। ਤੇ ਵੀਲ ਕਵਰ ਪਏ ਵੇ ਆ, ਲਾਈਟਾਂ ਲੱਗੀਆਂ, ਬੇਲਚੇ ਲੱਗੇ ਆ, ਵੱਡਾ ਟੂਲ ਬਾਕਸ ਲੱਗਿਆ, ਮੰਜਾ ਲੱਗਿਆ ਤੇ ਲਾਈਟਾਂ ਤਿੰਨ ਤਿੰਨ ਪਿੱਛੇ ਲੱਗੀਆਂ, ਕੁੰਡੇ ਵੀ ਲੱਗੇ, ਹੁੱਕ ਵੀ ਲੱਗੀ ਆ। ਡਾਲਾ ਦੋ ਪਾਸੇ ਨੂੰ ਖੁੱਲਦਾ, ਸਾਈਡ ਨੂੰ ਤੇ ਥੱਲੇ ਨੂੰ ਆ, ਸਾਈਡ ਨੂੰ ਤੇ ਥੱਲੇ ਨੂੰ। ਹਾਂ, ਛਪੰਜਾ ਇੰਚ ਮੱਛੀ ਹੁੱਕ ਆ, ਕਿੱਥੇ ਗੁੱਲਾ ਪੈਂਦਾ, ਚਾਰ ਇੰਚੀ ਆ, ਦਸ ਇੰਚੀ ਗਾਡਰ ਆ, ਦੂਰੀ ਵੇਰ ਕੈਂਚੀਆਂ ਬਣਾ ਕੇ ਲਾਈਆਂ, ਡਬਲ ਜੈਕ ਲੱਗੇ ਆ ਦੋ ਤੇ ਵੀਹ ਬਾਈ ਦੇ ਬੈਰਿੰਗਾਂ, ਰੇਲ ਦਾ ਹਿੱਸਾ ਤੇ ਡਾਲੇ ਨੂੰ ਕਲੱਚ ਵੀ ਲੱਗੇ, ਕਲੱਚ ਲੱਗੇ ਵੇ ਆ, ਆਹਦੇ ਡਾਲੇ ਨੂੰ ਕਲੱਚ ਲੱਗਿਆ ਵਾ ਤੇ ਲੋਕ ਲੇਜ਼ਰ ਕੱਟ ਦਾ ਬੈੱਡ ਬਣਿਆ ਸਾਰਾ ਇਹਦਾ, ਪਲਾਜੋ ਕੱਟ ਤੇ ਆਹ ਦੂਜਾ ਜਾਲੀ ਲੱਗੀ ਵੀ ਆ ਵੀ ਗੋਲ ਮੋਰੀ ਦੀ ਤੇ ਮੰਜਾ ਲੱਗਿਆ ਬੁਣਨ ਵਾਲਾ, ਵੱਡਾ ਟੂਲ ਬਾਕਸ ਲੱਗਿਆ। ਤੁਹਾਨੂੰ ਦੁਬਾਰਾ ਦਾ ਦਸ ਇੰਚੀ ਗਾਡਰਾਂ 'ਚ, ਦਸ ਨੜੀ ਹੱਬ 'ਚ, ਰੇਲ ਦੇ ਹਿੱਸੇ 'ਚ, ਵੀਹ ਬਾਈ ਦੇ ਬੈਰਿੰਗਾਂ 'ਚ, ਤਿੰਨ ਫੁੱਟ ਬੈੱਡ 'ਚ, ਡਬਲ ਜੈਕ 'ਚ ਤੇ ਛਪੰਜਾ ਇੰਚ ਮੱਛੀ ਹੁੱਕ 'ਚ, ਕਿਤੇ ਗੁੱਲਾ ਬਣੇ ਚਾਰ ਇੰਚੀ 'ਚ ਤੇ ਪੂਰਾ ਮੋਡੀਫਾਈ ਟਰਾਲਾ, ਪੂਰਾ ਭਾਰਾ ਟਰਾਲਾ ਬਣਿਆ ਵਾ। ਰੱਸੇ ਕਸਣ ਵਾਲਾ ਵੀ ਲਾਇਆ, ਇਕੱਠੇ ਕਰਨ ਵਾਲਾ ਵੀ ਲਾਇਆ। ਆਹ ਜੈਕ ਦੀ ਫੋਟੋ ਆ ਗਈ ਆ। ਝੋਟੇ ਦੇ ਸਿਰ ਜਿਹੜੇ ਜਿਹੜੇ ਦੋ ਪੰਪ ਲੱਗੇ ਵੇ ਆ ਬਾਈ ਪੱਚੀ ਪੱਚੀ ਟਨ ਵਾਲੇ। ਤੇ ਆਪਾਂ ਰੇਟ ਦੀ ਗੱਲ ਕਰੀਏ, ਰੇਟ ਹੈਗਾ ਦੋ ਲੱਖ ਤੇ ਨੱਬੇ ਹਜ਼ਾਰ ਰੁਪਈਆ। ਕਿਹੜਾ ਵੀਡੀਓ ਸ਼ੇਅਰ ਕਰਕੇ ਜਾਊਗਾ, ਚੈਨਲ ਫੋਲੋ ਕਰਕੇ ਜਾਊਗਾ, ਫੁੱਲ ਮਾਣ ਤਾਣ ਕਰ ਦੇਣਗੇ। ਤੇ ਅੱਗੇ ਆ ਗਿਆ ਗਿਆਰਾਂ ਛੇ ਦਾ ਟਰਾਲਾ, ਚਾਰ ਇੰਚੀ ਹਿੱਸਾ, ਅੱਠ ਨੜੀ ਇਹਦੀ ਹੱਬ ਆ, ਛਪੰਜਾ ਚ ਮੱਛੀ ਹੁੱਕ ਆ, ਦਸ ਇੰਚੀ ਗਾਡਰ ਆ, ਦਸ ਨੜੀ ਹੱਬ ਆ, ਖਣੀ ਅੱਠ ਇੰਚੀ, ਅੱਠ ਇੰਚੀ ਗਾਡਰ ਆ, ਸੌਰੀ ਵੀਰੇ, ਅੱਠ ਇੰਚੀ ਆ ਗਾਡਰ, ਅੱਠ ਇੰਚੀ ਗਾਡਰਾਂ 'ਚ ਇਹ, ਛਪੰਜਾ ਚ ਮੱਛੀ ਹੁੱਕ ਆ ਤੇ ਪੂਰਾ ਵਧੀਆ ਅੱਠ ਨੜੀ ਹੱਬ ਆ, ਚਾਰ ਇੰਚੀ ਹਿੱਸਾ ਤੇ ਬਿਨਾਂ ਮਿੱਟੀ ਵਾਲੇ ਵੀਰਾਂ ਵਾਸਤੇ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਸੰਪਰਕ ਕਰ ਸਕਦੇ ਆ। ਕੋਕਾ ਵੀ ਟਰਾਲਾ ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਸੰਪਰਕ ਕਰ ਸਕਦੇ ਆ। ਤੇ ਗਿਆਰਾਂ ਛੇ ਦਾ ਟਰਾਲਾ, ਗਿਆਰਾਂ ਸਾਢੇ ਛੇ ਦਾ ਟਰਾਲਾ, ਏਰੀਆ ਅੰਮ੍ਰਿਤਸਰ, ਪਿੰਡ ਮਨੀਠਾ, ਉੱਥੇ ਖੜ੍ਹੇ ਆ ਇਹ। ਤੇ ਕੋਈ ਵਿੱਚ ਨਵਾਂ ਪੁਰਾਣਾ ਸਮਾਨ ਕਟਾਉਣਾ, ਉਹ ਵੀ ਕੱਟ ਲੈਣਗੇ। ਕੋਈ ਨਵਾਂ ਪੁਰਾਣਾ ਸਮਾਨ ਕਟਾਉਣਾ ਹੋਵੇ, ਉਹ ਵੀ ਕੱਟ ਲੈਣਗੇ। ਕਿਸੇ ਵੀਰ ਭਾਈ ਨੇ ਕਟਾਉਣਾ ਹੋਵੇ ਕੋਈ ਵੀ ਸਮਾਨ ਆ। ਤੇ ਚੰਗੇ ਟਾਇਰ ਆ, ਟਾਇਰਾਂ ਦੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਤੇ ਕੋਈ ਝੋਟੇ ਦੇ ਸਿਰ ਜਿੱਡਾ ਪੰਪ ਲੱਗਿਆ ਵਾ। ਕੋਈ ਰੋਟਾਵੇਟਰ ਕਰਾਇਆ, ਹਲ, ਕੋਈ ਵੀ ਚੀਜ਼ ਕਟਾਉਣੀ ਆ, ਵਿੱਚ ਕਟਾ ਦੇ ਆ। ਸੋਲਾਂ ਫੁੱਟਾ ਟਰਾਲਾ ਬਿਨਾਂ ਜੈਕ ਤੋਂ, ਤੇ ਇਹ ਵੀ ਦਸ ਨੜੀ ਹੱਬ 'ਚ ਆ ਤੇ ਦਸ ਇੰਚੀ ਗਾਡਰਾਂ 'ਚ ਇਹ। ਤੇ ਪੂਰਾ ਵਧੀਆ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ। ਰੇਲ ਦੇ ਹਿੱਸੇ 'ਚ ਆ, ਵੀਹ ਬਾਈ ਦੇ ਬੈਰਿੰਗਾਂ 'ਚ ਆ, ਤਿੰਨ ਫੁੱਟ ਬੈੱਡ 'ਚ ਆ, ਦੋ ਫੁੱਟ ਵਾੜ 'ਚ ਆ। ਲੇਜ਼ਰ ਕੱਟ ਦਾ ਬੈੱਡ ਬਣਿਆ ਵਾ ਇਹਦਾ ਤੇ ਬੇਲਚੇ ਲੱਗੇ ਆ, ਵੀਲ ਕਵਰ ਲੱਗੇ ਵੇ ਆ ਤੇ ਛਪੰਜਾ ਇੰਚ ਮੱਛੀ ਹੁੱਕ ਕਿਤੇ ਗੁੱਲਾ ਪਾਉਂਦੇ ਚਾਰ ਇੰਚੀ ਆ। ਪੂਰਾ ਭਾਰਾ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। ਇਹਨੂੰ ਕਲੱਚ ਲੱਗੇ, ਸੰਗਲ ਵੀ ਲੱਗੇ, ਕਲੱਚ ਵੀ ਲੱਗੇ ਡਾਲੇ ਨੂੰ, ਤੇ ਲੈਂਸ ਕੁੰਡੇ ਵੀ ਲੱਗੇ, ਮਗਰ ਹੁੱਕ ਵੀ ਲੱਗੀ ਆ। ਤੇ ਇੱਕ ਜੈਕ ਨਹੀਂ ਲੱਗਿਆ। ਪਹਿਲਾਂ ਵਾਲੇ ਸੋਲਾਂ ਫੁੱਟੇ ਟਰਾਲੇ ਵਾਂਗੂ ਸਾਰਾ ਕੁਝ ਲੱਗਿਆ ਵਾ ਹੋਰ, ਤੇ ਮੰਜਾ ਵੀ ਲੱਗਿਆ ਵਾ। ਇਹਨੂੰ ਜਾਲੀ ਲੱਗੀ ਵੀ ਆ ਮੰਜੇ ਨੂੰ, ਤੇ ਉਹਨੂੰ ਲੱਗੀ ਨਹੀਂ ਸੀ। ਕੋਕਾ ਵੀ ਟਰਾਲਾ ਕਿਸੇ ਵੀਰ ਭਾਈ ਨੇ ਲੈਣਾ ਵੀ ਵੀ ਨਾਲ ਸੰਪਰਕ ਕਰ ਸਕਦੇ ਆ। ਰੱਸੇ ਕਸਣ ਵਾਲਾ ਵੀ ਲਾਇਆ ਤੇ ਮਗਰਲੇ ਪਾਸੇ ਰੱਸੇ ਇਕੱਠੇ ਕਰਨ ਲਈ ਰੀਲ ਵੀ ਲਾਈ ਵੀ ਆ, ਤੇ ਆਹ ਸਾਈਡਾਂ ਤੇ ਕੁੰਡੀਆਂ ਵੀ ਲਾਈਆਂ। ਸਾਰਾ ਪੂਰਾ ਮੋਡੀਫਾਈ ਟਰਾਲਾ। ਤੇ ਇਹਦੀ ਰੇਟ ਦੀ ਗੱਲ ਕਰੀਏ, ਰੇਟ ਹੈਗਾ ਦੋ ਲੱਖ ਤੇ ਸੱਤਰ ਹਜ਼ਾਰ ਰੁਪਈਆ। ਦੋ ਲੱਖ ਸੱਤਰ ਹਜ਼ਾਰ ਰੁਪਈਆ ਟਰਾ ਰੇਟ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। ਆਹ ਗਿਆਰਾਂ ਫੁੱਟੀਆਂ ਦੋ ਟਰਾਲੀਆਂ ਇਹ ਤੇ ਪੂਰੀਆਂ ਵਧੀਆ ਟਰਾਲੀਆਂ, ਕਿਸੇ ਵੀਰ ਭਾਈ ਨੇ ਲੈਣੀਆਂ ਹੋਣ ਵੀ ਸੰਪਰਕ ਕਰ ਸਕਦੇ ਆ। ਦੋ ਫੁੱਟ ਵਾੜ ਆ ਇਹਨਾਂ ਦੀ, ਚਾਰ ਇੰਚੀ ਹਿੱਸੇ 'ਚ ਆ ਤੇ ਆ ਚਾਰ ਇੰਚੀ ਹੈਗੀ ਆ। ਬਿਨਾਂ ਲਿਫਟ ਤੋਂ ਟਰਾਲੀਆਂ ਇਹ, ਤੇ ਦੋ ਫੁੱਟ ਵਾੜ ਆ, ਚਾਰ ਚਾਰ ਪੰਜ ਫੁੱਟ ਤਾਂ ਜਾਲੀ ਆ ਤੇ ਕੋਕਾ ਵੀ ਟਰਾਲੀ ਆ। ਕਿਸੇ ਵੀਰ ਭਾਈ ਨੇ ਲੈਣੀ ਹੋਵੇ ਵੀ ਸੰਪਰਕ ਕਰ ਸਕਦੇ ਆ। ਤੇ ਤੂੜੀ ਵਾਲੇ ਵੀਰਾਂ ਵਾਸਤੇ ਟਰਾਲੀ ਆ ਇਹ, ਤੇ ਪੁਰਾਣੀਆਂ ਚੱਲੀਆਂ ਹੋਈਆਂ ਟਰਾਲੀਆਂ, ਤੇ ਕਿਸੇ ਵੀ ਵੀਰ ਨੇ ਵੀ ਸੰਪਰਕ ਕਰ ਸਕਦੇ ਆ। ਇਹਨਾਂ ਦਾ ਰੇਟ ਦੀ ਗੱਲ ਕਰੀਏ, ਰੇਟ ਹੈਗਾ ਇੱਕ ਲੱਖ ਤੇ ਅੱਸੀ ਹਜ਼ਾਰ ਰੁਪਈਆ ਤੋਂ ਜੋੜੇ ਦਾ, ਜੋੜੇ ਦਾ ਇੱਕ ਲੱਖ ਅੱਸੀ ਹਜ਼ਾਰ ਰੁਪਈਆ, ਤੇ ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਤੇ ਅੱਠ ਨੜੀ ਹੱਬ 'ਚ ਹੈ, ਚਾਰ ਇੰਚੀ ਹਿੱਸੇ 'ਚ ਆ ਤੇ ਅੱਠ ਇੰਚੀ ਗਾਡਰਾਂ 'ਚ ਆ। ਪੂਰੀਆਂ ਵਧੀਆ ਟਰਾਲੀਆਂ।